ਇਸ ਵੇਲੇ ਦੀ ਵੱਡੀ ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਰੀਦਕੋਟ ਦੇ ਪਿੰਡ ਬਾਹਮਣ ਵਾਲਾ ਦੇ ਵਿੱਚ ਇੱਕ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਦਿਨ ਦਿਹਾੜੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਇੱਕ ਕਾਰ ਸਵਾਰ ਵਿਅਕਤੀ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਉਸ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਪਿੰਡ ਬਾਹਮਣ ਵਾਲਾ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੇਖ ਸਕਦੇ ਹੋ ਗੱਡੀ ਕਿਸ ਤਰ੍ਹਾਂ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਜਿੱਥੇ ਕਿ ਮੁੱਢਲੀ ਜਾਣਕਾਰੀ ਜੋ ਸਾਹਮਣੇ ਆ ਰਹੀ ਹੈ, ਤਿੰਨ ਨੌਜਵਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ ਤੇ ਅਤੇ ਗੋਲੀਆਂ ਚਲਾ ਦਿੰਦੇ ਨੇ, ਜਿਸ ਤੋਂ ਬਾਅਦ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਵਿਅਕਤੀ ਦਾ ਨਾਮ ਯਾਦਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਮੁਹਾਲੀ ਦਾ ਰਹਿਣ ਵਾਲਾ ਸੀ ਅਤੇ ਪਿੰਡ 'ਚ ਕਿਸੇ ਭੋਗ ਤੇ ਆਇਆ ਹੋਇਆ ਸੀ, ਜੋ ਕਿ ਮੁੱਢਲੀ ਜਾਣਕਾਰੀ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕੋਟਕਪੂਰਾ ਫਰੀਦਕੋਟ ਦੇ ਕੋਲ ਹੈ ਪਿੰਡ ਹੈ ਬਾਹਮਣ ਵਾਲਾ, ਜਿੱਥੇ ਕਿ ਇਹ ਘਟਨਾ ਵਾਪਰੀ ਹੈ। ਤਾਂ ਘਟਨਾ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੁਲਿਸ ਵੀ ਕਾਫੀ ਵੱਡੀ ਤਾਦਾਦ 'ਚ ਅਸੀਂ ਦੇਖ ਸਕਦੇ ਹਾਂ ਕਿ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਹੁਣ ਉਹਨਾਂ ਵੱਲੋਂ ਵੀ ਆਪਣੀ ਅਗਲੀ ਜਾਂਚ ਜੋ ਹੈ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਕਾਫੀ ਵੱਡੀ ਘਟਨਾ ਹੈ ਇਸ ਵੇਲੇ ਫਰੀਦਕੋਟ ਦੇ ਵਿੱਚ, ਜਿਸ ਨੂੰ ਕਿ ਅੰਜਾਮ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਮੌਕੇ ਦੇ ਹਾਲਾਤ ਵੀ ਦਿਖਾਉਂਦੇ ਹਾਂ। ਮੌਕੇ ਤੋਂ ਮੇਰੇ ਸਹਿਯੋਗੀ ਸੂਰਜ ਜੋ ਨੇ ਉਹ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਪੂਰੇ ਹਾਲਾਤ ਬਿਆਨ ਕੀਤੇ ਨੇ ਅਤੇ ਨਾਲ ਹੀ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ, ਤਾਂ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਸ ਵਕਤ ਦੀ ਵੱਡੀ ਖਬਰ ਜਿਹੜੀ ਹੈ ਫਰੀਦਕੋਟ ਦੇ ਪਿੰਡ ਬਾਹਮਣ ਵਾਲਾ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀ, ਜਿੱਥੇ ਕਿ ਕੁਝ ਅਣਪਛਾਤੇ ਲੋਕਾਂ ਵੱਲੋਂ ਇੱਕ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਦਿਨ ਦਿਹਾੜੇ ਇਹ ਘਟਨਾ ਵਾਪਰਦੀ ਹੈ। ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਮੇਰਾ ਨਾਮ ਹੈ ਸੂਰਜ ਪ੍ਰਕਾਸ਼। ਇਸ ਵਕਤ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸਾਹਮਣੇ ਤੁਹਾਨੂੰ ਇੱਕ ਬਲੈਕ ਕਲਰ ਦੀ ਗੱਡੀ ਨਜ਼ਰ ਆਵੇਗੀ। ਇਸ ਵਿੱਚ ਇੱਕ ਵਿਅਕਤੀ ਸਵਾਰ ਸੀਗਾ ਜੋ ਕਿ ਮੁਹਾਲੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਜਿਸ ਦੇ ਉੱਪਰ ਕਿ ਤਾਬੜਤੋੜ ਦੋ ਬਾਈਕ ਸਵਾਰ ਜਿਹੜੇ ਨੇ ਉਹ ਗੋਲੀਆਂ ਚਲਾਉਂਦੇ ਨੇ, ਜਿਨ੍ਹਾਂ ਦੀ ਗਿਣਤੀ ਹਾਲ ਦੀ ਘੜੀ ਜੋ ਸੂਤਰ ਦੱਸਦੇ ਨੇ ਕਿ ਦੋ ਹੋ ਸਕਦੀ ਹੈ। ਉਹਨਾਂ ਵੱਲੋਂ ਗੋਲੀਆਂ ਚਲਾਈ ਜਾਂਦੀਆਂ ਨੇ। ਸ਼ੀਸ਼ੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਗੋਲੀ ਦਾ ਨਿਸ਼ਾਨ ਵੀ ਜਿਹੜਾ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਐਸੇ ਜਗ੍ਹਾ ਦੇ ਉੱਪਰ ਬੈਠੇ ਬੈਠੇ ਦਾ ਉਸਦਾ ਬੇਰਹਿਮੀ ਨਾਲ ਕਤਲ ਜਿਹੜਾ ਹੈ ਕਰ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਪੂਰੇ ਇਲਾਕੇ ਵਿੱਚ ਜਿਹੜੀ ਹੈਗੀ ਹੈ ਦਹਿਸ਼ਤ ਫੈਲ ਜਾਂਦੀ ਹੈ। ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਇਸ ਪੂਰੇ ਮਾਮਲੇ ਦੀ ਤਾਂ ਹਾਲ ਦੀ ਘੜੀ ਪੁਲਿਸ ਜਿਹੜਾ ਹੈਗਾ ਇਸ ਪੂਰੇ ਮਾਮਲੇ ਵਿੱਚ ਜਾਂਚ ਜਿਹੜੀ ਹੈ ਕਰ ਰਹੀ ਹੈ। ਤਾਂ ਇਹ ਵਿਅਕਤੀ ਜਿਹੜਾ ਹੈਗਾ ਇਸ ਦੀ ਪਹਿਚਾਣ ਜਿਹੜੀ ਹੈ ਯਾਦਵਿੰਦਰ ਸਿੰਘ ਨਾਮ ਜਿਹੜਾ ਉਸ ਦਾ ਦੱਸਿਆ ਜਾ ਰਿਹਾ ਹੈ ਅਤੇ ਜਿਸ ਦੀ ਕਿ ਇਸ ਪੂਰੇ ਹੱਤਿਆਕਾਂਡ ਵਿੱਚ ਮੌਤ ਉਸ ਦੀ ਹੋਈ ਹੈ। ਅਤੇ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ ਜਿੱਥੇ ਕਿ ਦੋ ਗੱਡੀਆਂ ਦੀ ਟੱਕਰ ਵੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਤੇ ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੇ ਬਾਹਮਣ ਵਾਲਾ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਇਹ ਦਹਿਸ਼ਤ ਦਾ ਮਾਹੌਲ ਜਿਹੜਾ ਹੈ ਇਹ ਬਣਿਆ ਹੋਇਆ ਹੈ। ਕਾਫੀ ਰਾਊਂਡ ਜਿਹੜੇ ਨੇ ਫਾਇਰ ਕੀਤੇ ਗਏ ਨੇ। ਜੋ ਪਿੰਡ ਵਾਸੀ ਨੇ ਉਹ ਦੱਸਦੇ ਨੇ ਕਿ ਕਈ ਦੱਸਦੇ ਨੇ ਕਿ ਇਹ ਲੋਕ ਜਿਹੜੇ ਨੇ ਸਵੇਰ ਤੋਂ ਪਿੰਡ ਦੇ ਵਿੱਚ ਘੁੰਮ ਰਹੇ ਸੀਗੇ ਅਤੇ ਇਹਨਾਂ ਨੂੰ ਵੀ ਇੱਕ ਤੋਂ ਜਗ੍ਹਾ ਇੱਕ ਦੋ ਜਗ੍ਹਾ ਦੇ ਉੱਤੇ ਇਹਨਾਂ ਨੂੰ ਰੋਕਿਆ ਵੀ ਗਿਆ ਸੀਗਾ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਗੱਡੀ ਦੀ ਗੱਲ ਕਰੀਏ ਆਪਾਂ ਤਾਂ ਅੰਦਰਲੀ ਸੀਟਾਂ ਜਿਹੜੀਆਂ ਨੇ ਬਿਲਕੁਲ ਖੂਨ ਨਾਲ ਲਥਪਥ ਹੋਈਆਂ ਹੋਈਆਂ ਪਈਆਂ ਨੇ, ਜੋ ਕਿ ਦਿਖਾਣਾ ਸਹੀ ਨਹੀਂ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ ਜਿੱਥੇ ਕਿ ਯਾਦਵਿੰਦਰ ਨਾਮ ਦਾ ਇੱਕ ਵਿਅਕਤੀ ਸੀਗਾ ਜੋ ਕਿ ਮੁਹਾਲੀ ਦਾ ਰਹਿਣ ਵਾਲਾ ਹੈ ਅਤੇ ਉਸ ਉਹ ਇੱਥੇ ਪਿੰਡ ਵਿੱਚ ਭੋਗ ਦੇ ਉੱਪਰ ਆਇਆ ਸੀ। ਭੋਗ ਦਾ ਪ੍ਰੋਗਰਾਮ ਸੀਗਾ, ਜਿੱਥੇ ਕਿ ਦੋ ਨੌਜਵਾਨ ਜਿਹੜੇ ਦੱਸੇ ਜਾ ਰਹੇ ਨੇ, ਬਾਈਕ ਸਵਾਰ ਦੱਸੇ ਜਾ ਰਹੇ ਨੇ, ਉਹਨਾਂ ਦੇ ਵੱਲੋਂ ਇਸ ਪੂਰੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇਸ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਸ ਪੂਰੇ ਇਲਾਕੇ ਵਿੱਚ ਦੱਸਦੇ ਨੇ ਕਿ ਦੂਰ ਤੱਕ ਜਿਹੜੀ ਹੈਗੀ ਫਾਇਰਿੰਗ ਹੁੰਦੀ ਗਈ ਹੈ। ਕਾਫੀ ਰਾਊਂਡ ਫਾਇਰ ਜਿਹੜੇ ਨੇ ਉਹ ਕੀਤੇ ਗਏ ਨੇ। ਹਾਲ ਦੀ ਘੜੀ ਪੁਲਿਸ ਜਿਹੜੀ ਹੈਗੀ ਇਸ ਪੂਰੇ ਮਸਲੇ ਤੇ ਹਾਲ ਦੀ ਘੜੀ ਜਾਂਚ ਕਰ ਰਹੀ ਹੈ ਅਤੇ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਇਸ ਪੂਰੇ ਇਲਾਕੇ ਵਿੱਚ ਜਿਹੜਾ ਹੈਗਾ ਇਸ ਵਕਤ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ ਸੀਗਾ ਜਦੋਂ ਇਹ ਘਟਨਾ ਵਾਪਰਦੀ ਹੈ। ਹਾਲ ਦੀ ਘੜੀ ਪੁਲਿਸ ਜਿਹੜੀ ਹੈਗੀ ਹੈ ਵੱਖ-ਵੱਖ ਐਂਗਲ ਤੋਂ ਜਿਹੜਾ ਹੈ ਜਾਂਚ ਕਰ ਰਹੀ ਹੈ ਕਿ ਇਹ ਲੋਕ ਕੌਣ ਸੀ ਤੇ ਕਿਸ ਤਰੀਕੇ ਨਾਲ ਇਹ ਘਟਨਾ ਜਿਹੜੀ ਹੈਗੀ ਇਸ ਨੂੰ ਅੰਜਾਮ ਦਿੱਤਾ ਗਿਆ। ਤਾਂ ਦੂਜੇ ਪਾਸੇ ਗੱਲ ਕੀਤੀ ਜਾਏ, ਫੋਰੈਂਸਿਕ ਟੀਮਾਂ ਜਿਹੜੀਆਂ ਨੇ ਉਹ ਵੀ ਪਹੁੰਚੀਆਂ ਹੋਈਆਂ ਨੇ ਅਤੇ ਏ ਜੀ ਡੀ ਐਫ ਦੀ ਟੀਮਾਂ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚ ਰਹੀਆਂ ਨੇ। ਤਾਂ ਹਾਲ ਦੀ ਘੜੀ ਇਸ ਵਕਤ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਤਮਾਮ ਅਧਿਕਾਰੀ ਜਿਹੜੇ ਨੇ ਉਹ ਇੱਥੇ ਜਾਂਚ ਕਰਦੇ ਨਜ਼ਰ ਆਏ ਨੇ। ਕਾਫੀ ਦੂਰ ਤੱਕ ਜਿਹੜੇ ਖੋਲ ਨੇ ਗੋਲੀਆਂ ਚੱਲੀਆਂ ਹੋਈਆਂ ਦੇ ਉਹ ਇੱਥੇ ਬਿਖਰੇ ਹੋਏ ਦੇਖੇ ਜਾ ਸਕਦੇ ਨੇ। ਤਾਂ ਇਹ ਤਸਵੀਰ ਤੁਸੀਂ ਇਸ ਵਕਤ ਕਰੀਬ ਪੰਜਾਹ ਮੀਟਰ ਦੂਰ ਉਸ ਤੋਂ ਆ ਗਏ ਹਾਂ, ਜਿੱਥੇ ਤੱਕ ਕਿ ਖੋਲ ਜਿਹੜੇ ਨੇ ਉਹ ਬਿਖਰੇ ਹੋਏ ਨੇ। ਤਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਘਟਨਾ ਜਿਹੜੀ ਹੈ ਕਿਸ ਤਰੀਕੇ ਦੀ ਹੋਵੇਗੀ। ਤਾਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੰਡ ਬਾਹਮਣ ਵਾਲਾ ਦੀਆਂ ਤਸਵੀਰਾਂ ਨੇ। ਕੋਟਕਪੂਰੇ ਦੇ ਅਧੀਨ ਇਹ ਪਿੰਡ ਪੈਂਦਾ ਹੈ ਜਿੱਥੇ ਕਿ ਇਹ ਘਟਨਾ ਹੋਈ ਹੈ। ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਡਾਕਟਰ ਪ੍ਰਗਿਆ ਜੈਨ ਜਿਹੜੇ ਐਸਐਸ ਫਰੀਦਕੋਟ ਨੇ ਉਹ ਵੀ ਮੌਕੇ ਤੇ ਪਹੁੰਚੇ ਸੀਗੇ। ਤਾਂ ਇਸ ਵਕਤ ਇਹ ਤਸਵੀਰ ਤੁਸੀਂ ਵੇਖੋਗੇ, ਕਾਫੀ ਦੂਰ ਤੱਕ ਜਿਹੜਾ ਹੈਗਾ ਗੋਲੀਆਂ ਬਿਖਰੀਆਂ ਹੋਈਆਂ ਨੇ ਅਤੇ ਉਸ ਦੇ ਖੋਲ ਜਿਹੜੇ ਨੇ ਉਹ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਜੇਕਰ ਨਜ਼ਰ ਮਾਰੀਏ ਆਪਾਂ ਇਸ ਵਕਤ ਤੁਸੀਂ ਪਹਿਲੀ ਫੋਟੋ ਜਿਹੜੀ ਦੇਖੋਗੇ ਤਸਵੀਰ, ਇੱਥੇ ਇੱਕ ਗੋਲੀ ਦਾ ਖੋਲ ਤੁਹਾਨੂੰ ਦਿਖਾਈ ਦਿਖਾਈ ਦੇਵੇਗਾ। ਅਤੇ ਦੂਜੇ ਪਾਸੇ ਬਿਲਕੁਲ ਸਾਹਮਣੇ ਵਾਲੇ ਪਾਸੇ ਗੱਲ ਕੀਤੀ ਜਾਵੇ ਕਰੀਬ ਪੰਜਾਹ ਮੀਟਰ ਪੰਜਾਹ ਸੌ ਮੀਟਰ ਦੀ ਦੂਰੀ ਤੇ ਜਿਹੜਾ ਇੱਥੋਂ ਸਾਹਮਣੇ ਉਹ ਘਟਨਾ ਸਥਾਨ ਜਿਹੜਾ ਹੈਗਾ ਉਹ ਦਿਖਾਈ ਦੇਵੇਗਾ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੀ ਦਹਿਸ਼ਤ ਭਰੀ ਇਹ ਘਟਨਾ ਹੈਗੀ ਹੈ, ਜਿਸ ਨਾਲ ਕਿ ਪੂਰਾ ਇਲਾਕਾ ਇਸ ਵਕਤ ਸੰਨ ਰਹਿ ਗਿਆ ਅਤੇ ਪੂਰੇ ਇਲਾਕੇ ਵਿੱਚ ਇਸ ਵਕਤ ਜਿਹੜੀ ਹੈ ਕਿ ਪੁਲਿਸ ਦੀ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ। ਤਾਂ ਦੂਜੇ ਪਾਸੇ ਐਸ ਐਸ ਫਰੀਦਕੋਟ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਇਸ ਪੂਰੇ ਮਸਲੇ ਤੇ ਜਿਹੜੀਆਂ ਉਹਨਾਂ ਕੋਲ ਬਹੁਤ ਵਧੀਆ ਲੀਡਸ ਨੇ ਤੇ ਬਹੁਤ ਜਲਦੀ ਇਸ ਪੂਰੇ ਮਸਲੇ ਨੂੰ ਜਿਹੜਾ ਹੈ ਕਰੈਕ ਕਰ ਲਿਆ ਜਾਵੇਗਾ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਇਸ ਵਕਤ ਮਾਹੌਲ ਜਿਹੜਾ ਹੈਗਾ ਉਹ ਕਾਫੀ ਤਣਾਅਪੂਰਨ ਜਿਹੜਾ ਹੈਗਾ ਇਸ ਪਿੰਡ ਵਿੱਚ ਬਣਿਆ ਹੋਇਆ ਹੈ ਅਤੇ ਇੱਥੇ ਜਿਹੜਾ ਹੈਗਾ ਇਸ ਵਕਤ ਇਹ ਮਾਹੌਲ ਇਸ ਵਕਤ ਕਾਫੀ ਦਹਿਸ਼ਤ ਵਾਲਾ ਹੈ ਅਤੇ ਇੱਕ ਵਿਅਕਤੀ ਦੀ ਇਸ ਪੂਰੇ ਘਟਨਾਕ੍ਰਮ ਵਿੱਚ ਮੌਤ ਹੋ ਗਈ ਹੈ। ਤਾਂ ਦੂਜੇ ਪਾਸੇ ਗੱਲ ਕਰੀਏ ਆਪਾਂ ਜਿਹੜੇ ਪਿੰਡ ਵਾਸੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕੁਝ ਉਹਨਾਂ ਦਾ ਕਹਿਣਾ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਵਲ ਸਿੰਘ ਹੈ ਜੀ।
ਕੇਵਲ ਜੀ, ਕੀ ਕੀ ਪਤਾ ਲੱਗਿਆ ਹੁਣ ਤੱਕ ਇਸ ਘਟਨਾ ਦਾ?
ਆ ਗਿਆ।
ਜਾਣਾ ਜੀ।
ਇੱਕ ਮਿੰਟ, ਥੋੜਾ ਦੱਸ ਦਿਓ ਕੀ ਹੋਇਆ।
ਘਟਨਾ ਤਾਂ ਬਸ ਇਹ ਹੈ ਜੀ, ਮੈਨੂੰ ਤਾਂ ਜਿਵੇਂ ਮੌਕੇ ਤੇ ਪਤਾ ਲੱਗਿਆ ਵੀ ਇੱਥੇ ਤਿੰਨ ਰਾਉਂਡ ਫਾਇਰ ਹੋਏ ਆ ਜੀ। ਇੱਥੋਂ ਜਦੋਂ ਗੱਡੀ ਜਾ ਰਹੀ ਸੀਗੀ, ਡਰਾਈਵਰ ਦੇ ਇੱਥੇ ਪਹਿਲੀ ਗੋਲੀ ਇੱਥੇ ਵੱਜ ਗਈ, ਥੋੜ੍ਹੀ ਜਿਹੀ ਗਾਂਹ ਜਾ ਕੇ ਦੋ ਵੱਜ ਗਈ, ਅੱਗੇ ਜਾ ਕੇ ਉਹਨਾਂ ਨੇ ਫੇਰ ਗੋਲੀ ਮਾਰੀ ਆ ਗਿਆ ਤੇ ਬਸ ਜੀ ਤਿੰਨ ਗੋਲੀਆਂ ਮਾਰੀਆਂ, ਮੌਕੇ ਤੇ ਮੌਤ ਹੋ ਗਈ ਤੇ ਬੰਦੇ ਫਰਾਰ ਹੋ ਗਏ। ਹਾਂਜੀ।
ਠੀਕ ਹੈ, ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖੀ ਕਿ ਅ, ਲੋਕ ਜਿਹੜੇ ਨੇ, ਪਿੰਡ ਵਾਸੀ ਜਿਹੜੇ ਨੇ, ਉਹ ਦੱਸ ਰਹੇ ਨੇ ਕਿ ਕਿਸ ਤਰੀਕੇ ਨਾਲ ਇਹ ਘਟਨਾ ਜਿਹੜੀ ਹੈਗੀ ਹੈ ਵਾਪਰੀ ਹੈ। ਹਾਲ ਦੀ ਘੜੀ ਅ, ਪੁਲਿਸ ਜਿਹੜੀ ਹੈਗੀ ਹੈ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ, ਅ, ਲੋਕਾਂ ਤੋਂ ਜਾਣਕਾਰੀ ਜਿਹੜੀ ਹੈ ਉਹ ਇਕੱਠਾ ਕਰ ਰਹੀ ਹੈ ਕਿ ਇਸ ਕੇਸ ਨੂੰ ਅ, ਜਲਦ ਤੋਂ ਜਲਦ ਕਰੈਕ ਕੀਤਾ ਜਾ ਸਕੇ। ਹਾਲ ਦੀ ਘੜੀ ਐਸਐਸਪੀ ਫਰੀਦਕੋਟ ਜਿਹੜੇ ਨੇ ਉਹ ਮੌਕੇ ਤੇ ਪਹੁੰਚੇ ਸੀਗੇ ਅਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਕਾਫੀ ਅੱਛੇ ਲੀਡਰਸ ਨੇ, ਜਿਸ ਦੇ ਨਾਲ ਇਸ ਕੇਸ ਨੂੰ ਬਹੁਤ ਜਲਦੀ ਕਰੈਕ ਕਰ ਲਿਆ ਜਾਵੇਗਾ। ਪਰ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਪੂਰਨ ਤੌਰ ਤੇ ਕੁਝ ਵੀ ਸਾਫ਼ ਨਹੀਂ ਹੋ ਪਾਇਆ ਕਿ ਅ, ਕਿਸ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਜਾਂ ਕਿਸ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ। ਫਿਲਹਾਲ ਗੱਲ ਕੀਤੀ ਜਾਵੇ, ਜਾਂਚ ਦੌਰਾਨ ਸਾਹਮਣੇ ਆਵੇਗਾ ਕਿ ਇਸ ਪੂਰੇ ਘਟਨਾਕ੍ਰਮ ਵਿੱਚ ਕਿਹੜੇ ਲੋਕ ਦੋਸ਼ੀ ਨੇ, ਕੋਈ ਗੈਂਗ ਵਾਰ ਹੈ ਜਾਂ ਕੁਝ ਹੋਰ ਮਸਲਾ ਹੈ। ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਹਾਲ ਦੀ ਘੜੀ ਪਹੇਲੀ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਪੁਲਿਸ ਜਿਹੜਾ ਹੈ ਜਲਦ ਹੀ ਸੁਲਝਾ ਲਵੇਗੀ। ਫਿਲਹਾਲ ਵੇਖਦੇ ਹਾਂ ਕਿ ਜਾਂਚ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਪਿੰਡ ਬਾਹਮਣਵਾਲਾ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।